ਕਿ ਪੰਜਾਬ ਦੀ ਐਗਰੀਕਲਚਰ ਪਾਲਿਸੀ ਪੰਜਾਬ ਦੀ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਬੜੀ ਜਲਦੀ ਲਿਆਂਦੀ ਜਾਊਗੀ ਅੱਜ ਪੰਜਾਬ ਦੀ ਖੇਤੀਬਾੜੀ ਪਾਲਿਸੀ ਨੂੰ ਲੈ ਕੇ ਪੰਜਾਬ ਦੀ ਖੇਤੀਬਾੜੀ ਪਾਲਿਸੀ ਨੂੰ ਲੈ ਕੇ ਕਾਫੀ ਚਰਚਾ ਹੋਈ ਕਿ ਕਿਸ ਤਰ੍ਹਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਲਈ ਧਰਤੀ ਹੇਠਲਾ ਪਾਣੀ ਬਚਾ ਕੇ ਰੱਖਣਾਗਾ ਕਿਉਂਕਿ ਅੱਜ ਪੰਜਾਬ ਦੇ ਜ਼ਿਆਦਾਤਰ ਬਲਾਕ ਜਿਹੜੇ ਨੇ ਉਹ ਡੇਂਜਰ ਜ਼ੋਨ ਚਲੇ ਗਏ ਨੇ ਯਾਨੀ ਉਥੋਂ ਪਾਣੀ ਖਿੱਚਣਾ ਧਰਤੀ ਵਿੱਚੋਂ ਪਾਣੀ ਖਿੱਚਣਾ ਅੱਜ ਬੇਹਦ ਮੁਸ਼ਕਲ ਹੋ ਗਿਆ ਅਸੀਂ ਜਿੰਨੀਆਂ ਮਰਜ਼ੀ ਮੋਟਰਾਂ ਲਾ ਲਈਏ ਅੱਜ 100-100 ਪਾਵਰ ਹਾਊਸ ਤੱਕ ਦੀਆਂ ਮੋਟਰਾਂ ਲੱਗੀਆਂ ਕਿ ਧਰਤੀ ਹੇਠੋਂ ਪਾਣੀ ਖਿੱਚ ਲਈਏ ਪਰ ਲੇਕਿਨ ਮੈਂ ਸਮਝਦਾ ਕਿਤੇ ਨਾ ਕਿਤੇ ਜਾ ਕੇ ਸਾਨੂੰ ਇਹਨੂੰ ਰੋਕਣਾ ਪਊਗਾ ਸੋ ਇਹ ਸਾਰੀਆਂ ਗੱਲਾਂ ਕਿ ਕਨਾਲ ਵਾਟਰ ਨਹਿਰੀ ਪਾਣੀ ਆਖਰੀ ਖੇਤ ਤੱਕ ਕਿਵੇਂ ਲੈ ਕੇ ਜਾਣਾਗਾ ਇਹ ਸਾਰੀਆਂ ਚਰਚਾਾਂ ਹੋਈਆਂ ਔਰ ਪੰਜਾਬ ਦੇ ਅੰਦਰ ਕਿਉਂਕਿ ਬਹੁਤ ਲੰਬਾ ਅਰਸਾ ਹੋ ਗਿਆ ਖੇਤੀਬਾੜੀ ਪਾਲਿਸੀ ਨਹੀਂ ਬਣੀ ਉਹਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਰੇ ਕੈਬਨਟ ਦੇ ਸਾਥੀਆਂ ਦੇ ਨਾਲ ਚਰਚਾ ਕੀਤੀ ਔਰ ਅੱਜ ਹੀ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਕੁਝ ਕਿਸਾਨ ਜਥੇਬੰਦੀਆਂ ਅੱਜ ਸ਼ਾਮ ਨੂੰ 3 ਵਜੇ ਮਾਨਯੋਗ ਸੀਐਮ ਸਾਹਿਬ ਨੇ ਸੱਦਿਆ ਲਗੀਆਂ ਉਹਨਾਂ ਦੇ ਨਾਲ ਵੀ ਵਿਚਾਰ ਵਟਾਂਦਰਾ ਕਰਨਾਗਾ ਕਿ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ ਕਿਉਂਕਿ ਬਹੁਤ ਸਾਰਾ ਖਰੜਾ ਸਰਕਾਰ ਕੋਲੇ ਤਿਆਰ ਆ ਕਾਫੀ ਮਾਹਰ ਪੰਜਾਬ ਦੇ ਕਾਫੀ ਮਾਹਰ ਜਿਹੜੇ ਨੇਗੇ ਉਹਨਾਂ ਤੋਂ ਇਨਪੁਟ ਲੈ ਕੇ ਖਰੜਾ ਤਿਆਰ ਕੀਤਾ ਗਿਆ ਸੋ ਉਹਦੇ ਤੇ ਵੀ ਚਰਚਾ ਹੋਣੀ ਆ ਔਰ ਸ਼ਾਮ ਨੂੰ ਕਿਸਾਨ ਜਥੇਬੰਦੀਆਂ ਕੀ ਇਨਪੁਟ ਲੈ ਕੇ ਆਉਂਦੀਆਂ ਨੇਗੀਆਂ ਕੀ ਸੁਝਾਅ ਦਿੰਦੀਆਂ ਨੇਗੀਆਂ ਉਹਨਾਂ ਸਾਰਿਆਂ ਨੂੰ ਚਰਚਾ ਕਰਕੇ ਬੜੇ ਜਲਦੀ ਜਿਹੜੀ ਆ ਪੰਜਾਬ ਦੀ ਖੇਤੀਬਾੜੀ ਪਾਲਸੀ ਆ ਉਹ ਅਨਾਉਂਸ ਕੀਤੀ ਜਾਊਗੀ ਪਰ ਲੇਕਿਨ ਮਾਨਜੋਗ ਮਕਪਤਰੀ ਸਾਹਿਬ ਦਾ ਇਹ ਬਹੁਤ ਵੱਡਾ ਵੇਜ਼ਨ ਆ ਕਿਉਂਕਿ ਅਰਜੋਗ ਮਕਪਤਰੀ ਸਾਹਿਬ ਖੁਦ ਕਿਸਾਨ ਨੇ ਖੁਦ ਖੇਤੀ ਕਰਦੇ ਰਹੇ ਨੇ ਕਿ ਸਭ ਤੋਂ ਪਹਿਲਾਂ ਸਟੇਕ ਹোলਡਰਜ਼ ਨੂੰ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਉਹਨਾਂ ਦੀ ਰਾਏ ਲੈਣੀ ਬਹੁਤ ਜ਼ਰੂਰੀ ਆ ਸੁਭੇਸ਼ਕ ਇਸ ਤੋਂ ਪਹਿਲਾਂ ਕਈ ਵਾਰ ਖੇਤੀ ਜਦੋਂ ਪਾਲਿਸੀ ਬਣ ਰਹੀ ਆ ਲਗਾਤਾਰ ਉਹ ਚ ਪਹਿਲਾਂ ਵੀ ਕਾਫੀ ਵਾਰ ਰਾਇ ਲਈ ਆ ਪਰ ਲੇਕਿਨ ਅੱਜ ਕੁਝ ਕਿਸਾਨ ਜਿੱਥੇ ਬੰਦੀਆਂ ਆਉਣਗੇ ਉਹਨਾਂ ਤੋਂ ਵੀ ਰਾਇ ਲਵਾਂਗੇ ਤਾਂ ਕਿ ਇੱਕ ਨਵੀਂ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਜਲਦੀ ਪੰਜਾਬ ਚ ਇੰਟਰੋਡਿਊਸ ਹੋਵੇ ਜਿਸ ਦਿਨ ਆ ਮੈਨੂੰ ਸਮਝਦਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੇ ਫਾਰਮਰ ਦਾ ਫਾਇਦਾ ਹੋਵੇ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਿੱਖਿਆ ਦੀ ਪਾਲਿਸੀ ਲੈ ਕੇ ਆਉਣ ਦੇ ਲਈ ਪੰਜਾਬ ਦੀ ਐਜੂਕੇਸ਼ਨ ਪਾਲਿਸੀ ਲੈ ਕੇ ਆਉਣ ਦੇ ਲਈ ਵੀ ਵਿਚਾਰ ਵਟਾਂਦਰਾ ਹੋਇਆ ਸਾਡੇ ਕੈਬਨਿਟ ਵਜ਼ੀਰ ਸਰਦਾਰ ਹਰਜੋਤ ਸਿੰਘ ਜੀ ਨੇ ਹਰਜੋਤ ਸਿੰਘ ਬੈਂਕ ਜੀ ਨੇ ਸੁਝਾਅ ਦਿੱਤਾ ਕਿ ਸਾਨੂੰ ਇੱਕ ਸਿੱਖਿਆ ਦੀ ਜਿਹੜੀ ਹੈ ਨਵੀਂ ਨੀਤੀ ਲੈ ਕੇ ਆਉਣੀ ਚਾਹੀਦੀ ਆ ਖਾਸ ਕਰਕੇ ਸਕਿੱਲ ਬੇਸਡ ਟੈਕਨੀਕਲ ਬੇਸਡ ਕਿਉਂਕਿ ਅੱਜ ਸਾਡੇ ਬੱਚੇ ਪਹਿਲਾਂ ਪੜ੍ਹਾਈ ਕਰਨ ਦੇ ਲਈ ਫੋਰਨ ਜਾਂਦੇ ਨੇਗੇ ਪਹਿਲਾਂ ਪੜ੍ਹਾਈ ਕਰਨ ਤੇ ਕਾਫੀ ਫੈਸਾ ਖਰਚ ਕਰਦੇ ਨੇਗੇ ਫਿਰ ਉਸ ਤੋਂ ਬਾਅਦ ਉਸੇ ਪੜ੍ਹਾਈ ਦੇ ਆਧਾਰ ਦੇ ਉੱਤੇ ਉਹ ਉਹਨਾਂ ਮੁਲਕਾਂ ਦੇ ਅੰਦਰ ਆਪਣੀ ਸੇਵਾਵਾਂ ਨਿਮਾਉਦੇ ਨੇਗੇ ਸੋ ਕਿਸ ਤਰ੍ਹਾਂ ਉਹਨਾਂ ਨੂੰ ਹੋਰ ਅੱਛੇ ਤਰੀਕੇ ਤਰੀਕੇ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਸਕਿਲਿੰਗ ਜਿਹੜੀ ਪਾਵਰ ਆ ਸਕਿਲਿੰਗ ਟੈਕਨੀਕਸ ਨੇ ਜਿਹੜੀਆਂ ਹੋਰ ਅੱਛੇ ਤਰੀਕੇ ਦੇ ਨਾਲ ਭਰੀਆਂ ਜਾਣ ਸੋ ਉਹਦੇ ਤੇ ਇੱਕ ਲੰਬੀ ਚੌੜੀ ਚਰਚਾ ਹੋਈ ਸੋ ਇਹਨੂੰ ਵੀ ਅਸੀਂ ਫੈਸਲਾ ਕੀਤਾ ਕਿ ਸਾਡਾ ਘੱਟੋ ਘੱਟ ਜਿਹੜੇ ਐਜੂਕੇਸ਼ਨ ਮਾਹਰ ਨੇ ਖਾਸ ਕਰਕੇ ਟੈਕਨੀਕਲ ਐਜੂਕੇਸ਼ਨ ਦੇ ਬਾਹਰ ਨੇਗੇ ਉਹਨਾਂ ਦੀਆਂ ਸਵਾਮਾਂ ਲੈ ਕੇ ਸਾਰੇ ਸਿੱਖਿਆ ਸ਼ਾਸਤਰੀਆਂ ਨੂੰ ਨਾਲ ਲੈ ਕੇ ਨਵੀਂ ਸਿੱਖਿਆ ਪਾਲਿਸੀ ਬਣਾਉਣ ਦਾ ਵੀ ਫੈਸਲਾ ਹੋਇਆ ਕਿਉਂਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਜੋ ਨਵਾਂ ਕਨਸੈਪਟ ਆਮ ਆਪਨੀ ਪਾਰਟੀ ਲੈ ਕੇ ਆਈ ਇਸ ਸਕੂਲ ਆਫ ਐਮਿਨੈਂਸ ਸਕੂਲ ਆਫ ਐਮਿਨੈਂਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ 2 ਲੱਖ ਬੱਚਿਆਂ ਨੇ ਆਪਣੇ ਆਪ ਨੂੰ ਭਰਤੀ ਹੋਣ ਲਈ 2 ਲੱਖ ਬੱਚਿਆਂ ਨੇ ਆਪਣੇ ਆਪ ਨੂੰ ਭਰਤੀ ਹੋਣ ਦੇ ਲਈ انرੋਲ ਕਰਾਇਆਗਾ ਆਪਣੀਆਂ ਐਪਲੀਕੇਸ਼ਨ ਜਿਹੜੀਆਂ ਨੇ ਉਹ ਕਨਸਰਨ ਪ੍ਰਿੰਸੀਪਲਸ ਕੋਲੇ ਭੇਜੀਆਂ ਨਗੀਆਂ ਕਿ ਅਸੀਂ ਸਕੂਲ ਆਫ ਐਮਿਨੈਂਸ ਦੇ ਅੰਦਰ ਆਪਣੀ ਐਡਮਿਸ਼ਨ ਕਰਾਉਣਾ ਚਾਹੁੰਦੇ ਆਂ ਔਰ ਉਸ ਤੋਂ ਵੀ ਵੱਡੀ ਗੱਲ ਕਿ ਪਹਿਲੀ ਵਾਰ ਹੋਇਆ ਕਿ 10000 10000 ਸਕੂਲੀ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਚ ਪੜਦੇ ਸੀ ਜਿਹੜੇ ਪ੍ਰਾਈਵੇਟ ਸਕੂਲਾਂ ਚ ਪੜਦੇ ਸੀ ਉਹ ਛੱਡ ਕੇ ਸਰਕਾਰੀ ਸਕੂਲਾਂ ਚ ਆਏ ਨੇ ਇਹ ਬਹੁਤ ਵੱਡੀ ਪ੍ਰਾਪਤੀ ਜਿਹੜੀ ਆ ਇਹ ਸਰਕਾਰ ਦੀ ਆ ਕਿ 10000 ਪ੍ਰਾਈਵੇਟਾਂ ਤੋਂ ਹਟ ਕੇ ਸਰਕਾਰੀ ਸਕੂਲਾਂ ਚ ਆਏ ਨੇ ਕਿਉਂਕਿ ਪਿਛਲੇ ਦੋ ਆ ਸਾਲਾਂ ਦੇ ਵਿੱਚ ਮੈਂ ਸਮਝਦਾ ਬਹੁਤ ਅੱਛਾ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਸਾਡੇ ਮਿਨਿਸਟਰ ਸਾਹਿਬਾਨ ਨੇ ਕੀਤਾ ਸੋ ਇਸੇ ਤਰੀਕੇ ਪੰਜਾਬ ਦਾ ਪੰਜਾਬ ਦਾ OTS ਪੰਜਾਬ ਦੀ ਵਨ ਟਾਈਮ ਸੈਟਲਮੈਂਟ ਸਕੀਮ ਪੰਜਾਬ ਦੀ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਅਸੀਂ ਬੈਟ ਵਿੱਚ ਲਿਆਂਦੀ ਸੀ ਜਿਹਨੂੰ ਬਹੁਤ ਵੱਡਾ ਭਰਮਾ ਹੰਗਾਰਾ ਪੰਜਾਬ ਦੇ ਵਪਾਰੀਆਂ ਨੇ ਦਿੱਤਾ ਪੰਜਾਬ ਦੇ ਟਰੇਡਰ ਨੇ ਦਿੱਤਾ ਪਹਿਲੀ ਵਾਰ ਹੋਇਆ ਨਹੀਂ ਤਾਂ ਜੀਐਸਟੀ ਜਿਹੜੀ ਓਟੀਐਸ 1 ਦੇਖ ਲੋ ਤੁਸੀਂ ਸਾਰੇ ਪੜ੍ਹਿਆ ਆਊਗਾ ਓਟੀਐਸ 1 ਕਾਂਗਰਸ ਦੇ ਸਮੇ ਬੁਰੀ ਤਰ੍ਹਾਂ ਫੇਲ ਹੋਈ ਓਟੀਐਸ 2 ਕਾਂਗਰਸ ਦੇ ਸਮੇ ਬੁਰੀ ਤਰ੍ਹਾਂ ਫੇਲ ਹੋਈ ਪਰ ਲੇਕਨੋਟੀਅਸ 3 ਜਿਹੜੀ ਓਟੀਐਸ ਤੀਜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਸਭ ਤੋਂ ਸਕਸੈਸਫੁਲ ਰਹੀ ਔਰ 164 ਕਰੋੜ 164 ਕਰੋੜ 35 ਲੱਖ ਰੁਪਇਆ ਪੰਜਾਬ ਦੇ ਖਜ਼ਾਨੇ ਚ ਆਇਆਗਾ ਔਰ ਲਗਭਗ ਲਗਭਗ 70000 70311 ਲੋਕਾਂ ਨੂੰ ਇਸ ਦਾ ਇਸ ਸਕੀਮ ਦਾ ਬੈਨੀਫਿਟ ਹੋਇਆਗਾ ਔਰ ਜਿਹਦੇ ਵਿੱਚੋਂ 50903 ਉਹ ਲੋਕ ਨੇ ਜਿਨ੍ਹਾਂ ਦਾ ਡਿਊ ਡਿਪਾਰਟਮੈਂਟ ਬਲੇ 180 ਉਹਨਾਂ ਦਾ 100% ਜਿਹੜਾ ਵੈਵ ਆਫ ਹੋਈ ਹੈਗੀ ਸੋ ਵੱਡਾ ਫਾਇਦਾ ਜਿਹੜਾ ਪੰਜਾਬ ਦੇ ਵਪਾਰੀਆਂ ਨੂੰ ਹੋਇਆ ਔਰ 14000 14400 ਅੱਠ ਉਹ ਲੋਕ ਨੇਗੇ ਜਿਹੜੇ ਜਿਹੜੇ ਮੈਂ ਸਮਝਦਾਗਾ ਜਿਨ੍ਹਾਂ ਦੀ ਜਿਨ੍ਹਾਂ ਦੇ ਖਿਲਾਫ 1 ਲੱਖ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦਾ ਬਕਾਇਆ ਪੈਂਡਿੰਗ ਪਿਆ ਸੀਗਾ ਉਹਨਾਂ ਨੂੰ ਵੱਡੀ ਰਾਤ ਮਿਲੀ ਆ ਸੋ ਇਹਦੇ ਵਿੱਚ ਫੈਸਲੇ ਹੋਇਆਗਾ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਡਿਪਾਰਟਮੈਂਟ ਨੂੰ ਅਸੀਂ ਹਦਾਇਤ ਜਾਰੀ ਕੀਤੀ ਆ ਡਿਪਾਰਟਮੈਂਟ ਮੇਰੇ ਕੋਲੇ ਆਗਾ ਸੋ ਬੜੀ ਜਲਦੀ ਜਿਹੜੀ ਆ ਇਸ OTS ਜਿਹੜੀ ਸਕੀਮ ਸਾਡੀ 3rd ਚੱਲ ਰਹੀ ਆ ਇਹਦਾ ਦਾਇਰਾ ਜਿਹੜਾ ਵਧਾਵਾਂਗੇ ਤਾਂ ਕਿ ਹੋਰ ਬੈਨੀਫਿਟ ਹੋ ਮਿਲ ਸਕੇ ਔਰ ਪੰਜਾਬ ਦੇ ਜਿਹੜੇ ਵਪਾਰੀ ਨੇਗੇ ਉਹਨਾਂ ਨੂੰ ਵੱਡਾ ਫਾਇਦਾ ਹੋ ਸਕੇ ਇਹਦੇ ਨਾਲ ਦੀ ਨਾਲ ਕਾਫੀ ਲੰਬੇ ਸਮੇਂ ਤੋਂ ਰਾਈਸ ਸੈਲਰ ਰਾਈਸ ਸੈਲਰ ਜਿਹੜੇ ਚਾਵਲ ਦੇ ਸੈਲਰ ਨੇਗੇ ਉਹਨਾਂ ਦਾ ਵੀ OTG ਸਕੀਮ ਜਿਹੜੀ ਪੈਂਡਿੰਗ ਪਈ ਹੈਗੀ ਉਹਦੇ ਤੇ ਵੀ ਲੰਬੀ ਚੌੜੀ ਵਿਚਾਰ ਬਟਾਂਦਰਾ ਅੱਜ ਦੀ ਇਸ ਕੈਬਨਟ ਦੇ ਵਿੱਚ ਹੋਇਆ ਕਿ ਬੜੀ ਜਲਦੀ ਜਿਹੜੀ ਆ ਉਹ ਅਸੀਂ ਅਗਲੀ ਆਉਣ ਵਾਲੀ ਕੈਬਨਟ ਦੇ ਵਿੱਚ ਉਹਨੂੰ ਵੀ ਜਲਦੀ ਪਾਸ ਕਰਾਂਗੇ ਤਾਂ ਕਿ ਜਿਹੜੀ ਸਨਤ ਆ ਜਿਹੜੀ ਚਾਵਲ ਸਨਤ ਆ ਜਿਹੜੀ ਚਾਵਲ ਪੀੜਨ ਦਾ ਕੰਮ ਕਰਦੀ ਆ ਉਹਨੂੰ ਫਾਇਦਾ ਹੋ ਸਕੇ ਇਹਦੇ ਨਾਲ ਦੀ ਨਾਲ ਕੁਝ ਹੋਰ ਫੈਸਲੇ ਜਿੰਨਾ ਵਿੱਚ ਜਿੰਨਾ ਵਿੱਚ ਪੰਜਾਬ ਦੇ ਜਿਹੜੇ ਗੁੱਡਸ ਗੱਡੀਆਂ ਲੱਗੀਆਂ ਜਿਹੜੇ ਤਿੰਨ ਪਹੀਆ ਆਟੋ ਪੈਸੈਂਜਰ ਟੈਕਸਟ ਵਾਲੇ ਨੇਗੇ ਜਾਦ ਇਹ ਗੁੱਡਸ ਦਾ ਕੰਮ ਕਰਨ ਵਾਲੀਆਂ ਨਗੀਆਂ ਉਹਨਾਂ ਨੂੰ ਵੀ ਬੈਸਾ ਬੰਦਾ ਇੱਕ ਵੱਡੀ ਰਾਹਤ ਜਿਹੜੀ ਆ ਉਹ ਪਹਿਲੀ ਵਾਰ ਮਿਲੀ ਆਗੀ ਔਰ ਜਿਹੜੇ ਪਹਿਲਾਂ ਕੀ ਹੁੰਦਾ ਸੀਗਾ ਪਹਿਲਾਂ ਤਿਮਾਹੀ ਪਹਿਲਾਂ 3 ਮਹੀਨਿਆਂ ਤੋਂ ਲੈ ਕੇ ਕੁਆਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ ਕੁਆਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ ਹੁਣ ਅਸੀਂ ਇਹ ਫੈਸਲਾ ਕੀਤਾ ਕਿ ਜਿਹੜੇ ਪੁਰਾਣੇ ਵਹੀਕਰ ਲਗੇ 3 ਮਹੀਨਿਆਂ ਦਾ ਸੀ ਉਹ ਜਬ ਨਵੇੜਤਾ ਨਹੀਂ ਤਾਂ बार-बार ਸਾਡੇ ਆਫੀਸਰ ਦੇ ਅੰਦਰ ਬਚਾਰੇ ਉਹ ਟਰਾਂਸਪੋਰਟਰ ਘੇੜੇ ਮਾਰਦੇ ਰਹਿੰਦੇ ਸੀਗੇ ਕਦੇ ਆਪਸਰ ਮਿਲ ਗਏ ਨਹੀਂ ਮਿਲ ਗਏ ਸੋ ਉਹਨੂੰ ਵੀ ਅਸੀਂ ਖਤਮ ਕੀਤਾ ਹੁਣ ਜਿਹੜਾ 1 ਸਾਲ ਦਾ ਇਕੱਠਾ ਟੈਕਸ ਲਿਆ ਕਰਾਂਗੇ ਇਹਦੇ ਨਾਲ ਦੀ ਨਾਲ ਜਿਹੜੇ ਨਵੇਂ ਵਾਹਨ ਲੈਗੇ ਜਿਹੜੇ ਨਵੇਂ ਗੁੱਡਸਾਈਕਲ ਲੈਣਗੇ ਉਹਨਾਂ ਤੇ ਫੈਸਲਾ ਕੀਤਾ ਗਿਆ ਕਿ ਜੇਕਰ ਉਹ 4 ਸਾਲ ਦਾ 4 ਸਾਲ ਦਾ ਟੈਕਸ ਭਰਉਣਗੇ ਤਾਂ ਉਹਨਾਂ ਨੂੰ ਟੋਟਲ ਟੈਕਸ ਦੇ ਅੰਦਰ 10% ਦੀ 10% ਜਿਹੜਾ ਉਹ ਵੇਵ ਆਫ ਕੀਤਾ ਜਾਊਗਾ ਮਾਫ ਕੀਤਾ ਜਾਊਗਾ ਜੇਕਰ ਉਹ 8 ਸਾਲ ਦਾ 8 ਸਾਲ ਦਾ ਟੈਕਸ ਭਰਉਣਗੇ ਤਾਂ ਉਹਨਾਂ ਨੂੰ 20% ਤਾਂ ਉਹਨਾਂ ਨੂੰ 20% ਮਾਫ ਕੀਤਾ ਜਾਊਗਾ ਇਹਦਾ ਕਾਰਨ ਇਹ ਆ ਕਿ ਬਹੁਤ ਸਾਰੀਆਂ ਗੱਡੀਆਂ ਡਿਫਾਲਟਰ ਹੋ ਜਾਂਦੀਆਂ ਸੀਗੀਆਂ ਆਪਾਂ ਦੇਖਦੇ ਆ ਫਿਰ ਉਹ ਕਿਸੇ ਨਾ ਕਿਤੇ ਤਰੀਕੇ ਦੇ ਅੰਦਰ ਉਹ ਛੋਟੇ ਜਿਹੜੇ ਵਿਚਾਰੇ ਟਰਾਂਸਪੋਰਟਰ ਨੇਗੇ ਛੋਟੇ-ਛੋਟੇ ਟਰਾਂਸਪੋਰਟਰ ਨੇ ਉਹ ਕਿਸੇ ਨਾ ਕਿਸੇ ਤਰੀਕੇ ਐਕਸਪਲੋਇਟ ਹੁੰਦੇ ਰਹਿੰਦੇ ਸੀਗੇ ਕਿਤਨਾ ਕਿਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਕਿਸ ਤਰ੍ਹਾਂ ਕਿਸੇ ਪਲੇਟਫਾਰਮਾਂ ਤੇ ਹੁੰਦਾ ਸੀਗਾ ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵੱਡਾ ਫੈਸਲਾ ਕੀਤਾ ਕਿ ਜਿਹੜਾ ਨਵਾਂ ਬਾਈਕ ਲਊਗਾ ਉਹ ਤੋਂ 4 ਸਾਲ ਦਾ ਜੋ ਇਕੱਠਾ ਟੈਕਸ ਭਰੂਗਾ ਤਾਂ ਉਹਨੂੰ 10% ਰਿਲੀਫ ਜੇ 8 ਸਾਲ ਦਾ ਭਰੂਗਾ ਤਾਂ 20% ਰਿਲੀਫ ਸੋ ਇਹਦੇ ਨਾਲ ਕੀ ਹੋਇਆ ਇੱਕ ਤਾਂ ਖੱਜਲ ਖਵਾਰੀ ਖਤਮ ਹੋਊਗੀ ਔਰ ਦੂਜਾ ਖਜ਼ਾਨੇ 'ਚ ਪੈਸੇ ਵੀ ਆਉਣਗੇ ਔਰ ਤੀਜਾ ਜਿਹੜੀ ਡਿਫਾਲਟਰਾਂ ਦੀ ਬੇਨਤੀ ਵੱਧਦੀ ਸੀ ਉਹ ਖਤਮ ਹੋਊਗੀ ਚੌਥਾ ਜਿਹੜੀ ਉਹਨਾਂ ਦੀ ਆ ਸਮਝਦਾ ਕਿਤਨਾ ਕਿਤੇ ਲੁੱਟ ਖਸੁੱਟ ਹੁੰਦੀ ਸੀ ਕਿਉਂਕਿ ਟੈਕਸ ਦਾ ਪੰਜਾਬ 'ਚ ਨਹੀਂ ਭਰਿਆ ਮੰਨ ਲਓ ਪੰਜਾਬ ਦੇ ਨਹੀਂ ਵੀ ਚੈੱਕ ਕੀਤਾ ਜੇ ਹਰਿਆਣੇ 'ਚ ਗਿਆਗਾ ਰਾਜਸਥਾਨ 'ਚ ਗਿਆਗਾ ਜੇ ਉਹ ਹਿਮਾਚਲ 'ਚ ਗਿਆਗਾ ਦਿੱਲੀ 'ਚ ਗਿਆਗਾ ਤਾਂ ਉਹਨੂੰ ਨਾਨ ਟੈਕਸ ਪੇਮੈਂਟ ਕਰਕੇ ਕਿ ਤੁਸੀਂ ਆਪ ਦਾ ਭਾਈ ਕੁਆਟਰ ਨਹੀਂ ਟੈਕਸ ਪੇ ਨਹੀਂ ਕੀਤਾ ਤਾਂ ਕਿਤਨਾ ਕਿਤੇ ਉਹਨੂੰ ਐਕਸਪਲੋਇਟ ਕੀਤਾ ਜਾਂਦਾ ਸੀ ਕਿਤਨਾ ਕਿਤੇ ਉਦੋਂ ਦੋ ਜਿਹੜੀ ਆ ਵੱਡੀ ਜਿਹਨੂੰ ਆਪਾਂ ਕਹਿ ਦਿੰਨਾ ਕਰਾਪਸ਼ਨ ਹੁੰਦੀ ਸੀ ਸੋ ਇਹ ਵੱਡਾ ਫੈਸਲਾ ਕੀਤਾਗਾ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਜਿਹੜੇ ਛੋਟੇ ਟਰਾਂਸਪੋਰਟਰ ਨੇ ਉਹਨਾਂ ਨੂੰ ਵੀ ਇੱਕ ਵੱਡੀ ਰਾਹਤ ਜਿਹੜੀ ਆ ਪੰਜਾਬ 'ਚ ਮਿਲੂਗੀ ਇਸੇ ਤਰੀਕੇ ਪੰਜਾਬ ਦੇ ਅੰਦਰ ਬੈਟ ਉੱਪਰ ਬੈਟ ਦੇ ਉੱਤੇ ਪੈਟਰੋਲ ਤੇ ਡੀਜ਼ਲ ਦੇ ਉੱਤੇ ਪੈਟਰੋਲ ਤੇ ਡੀਜ਼ਲ ਦੇ ਉੱਤੇ ਟੈਕਸ ਵਧਾਉਣ ਦਾ ਫੈਸਲਾ ਕੀਤਾ ਪੈਟਰੋਲ ਦੇ ਅੰਦਰ ਪੈਟਰੋਲ ਦੇ ਅੰਦਰ 61 61 ਪੈਸੇ ਪੈਟਰੋਲ ਦੇ ਅੰਦਰ 61 ਪੈਸੇ ਔਰ ਡੀਜ਼ਲ ਦੇ ਅੰਦਰ ਡੀਜ਼ਲ ਦੇ ਅੰਦਰ सॉरी नाइन टू बानवे पैसे डीजल के अंदर बानवे पैसे और पेट्रोल अंदर कहट पैसे ये फैसला किया गा ता कि क्योंकि बहुत सारिया राहत पंजाब सरकार ने लोगों ने दतिया है सो ये भी एक वाला फैसला आज होया गा सो इस तो बिना जी पावर पॉम्पे अंदर पी एस पी सी एल के अंदर जो सत किलो बार तक ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਇੱਕ ਪੰਜਾਬ ਦੇ ਲੋਕਾਂ ਨੂੰ ਵੱਡੀ ਗਰੰਟੀ ਦਿੱਤੀ ਸੀ ਵੱਡੀ ਗਰੰਟੀ ਦਿੱਤੀ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ 300 ਯੂਨਿਟ ਪ੍ਰਤੀ ਮਾ ਹਰੇਕ ਮਹੀਨੇ ਲੋਕਾਂ ਨੂੰ ਮੁਫਤ ਬਿਜਲੀ ਦੇਵਾਂਗੇ ਘਰੇਲੂ ਕਲੈਕਸ਼ਨ ਦੇ ਉੱਤੇ ਇਹ ਫੈਸਲਾ ਇਹ ਸਾਡੀ ਗਰੰਟੀ ਸੀ ਸਾਡੇ ਸਪਰੀਮ ਅਰਵਿੰਦ ਕੇਜਰੀਵਾਲ ਜੀ ਦੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੀ ਇਹ ਬਹੁਤ ਵੱਡਾ ਫੈਸਲਾ ਸੀਗਾ ਕਿ 300 ਯੂਨਿਟ ਜਿਹੜੇ ਨੇਗੇ ਉਹ ਪੰਜਾਬ ਦੇ ਹਰੇਕ ਨਿਵਾਸੀ ਨੂੰ ਬਗੈਰ ਕੋਈ ਵਰਗੀਕਰਨ ਕੀਤੇ ਬਗੈਰ ਕੋਈ ਕੰਡੀਸ਼ਨ ਲਾਏ ਨਹੀਂ ਤਾਂ ਤੁਹਾਨੂੰ ਪਤਾ ਕਿ ਰਾਤਾ ਪ੍ਰਾਣੀਆ ਸਰਕਾਰਾਂ ਵੀ ਦਿੰਦੀਆਂ ਹੁੰਦੀਆਂ ਪਰ ਲੇਕਿਨ ਬਹੁਤ ਸਾਰੇ ਰਾਈਡਰ ਲਾਉਂਦੇ ਸੀਗੇ ਬਹੁਤ ਸਾਰੀਆਂ ਕੰਡੀਸ਼ਨ ਲਾਉਂਦੇ ਸੀਗੇ ਤਾਂ ਕਿ ਕੋਈ ਉਸ ਸਕੀਮ ਦੇ ਅੰਦਰ ਫੁੱਲਫਿਲੀ ਨਾ ਕਰੇ ਤਾਂ ਕਿ ਉਸ ਸਕੀਮ ਦਾ ਲਾਭ ਨਾ ਲੈ ਸਕੇ ਪਰ ਲੇਕਿਨ ਸਾਡੀ ਸਰਕਾਰ ਨੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਸਭ ਤੋਂ ਪਹਿਲਾਂ ਫਿਰ ਜਦੋਂ ਸਰਕਾਰ ਬਣੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਜੀ ਨੇ ਵਿਦਨ 3 ਮਹੀਨ ਪਹਿਲੇ ਤਿੰਨਾਂ ਮਹੀਨਿਆਂ ਚ ਇੱਕ ਵੱਡਾ ਫੈਸਲਾ ਕਰਕੇ ਲਗਭਗ ਪੰਜਾਬ ਦੇ 90% ਘਰੇਲੂ ਕਨੈਕਸ਼ਨ ਦੇ ਉੱਤੇ ਇੱਕ ਵੱਡੀ ਰਾਹਤ ਦਿੱਤੀ ਕਿ 300 ਯੂਨਟ ਪ੍ਰਤੀ ਮਹੀਨਾ ਹਰੇਕ ਘਰ ਨੂੰ ਮੁਫਤ ਵੀਲੀ ਮਿਲੂਗੀ